ਮੈਂ ਦੇਰ ਨੂੰ ਫੋਨ ਕਰ ਰਹੀ ਨਾ ਅੱਜ ਕੱਲ ਨੂੰ ਆ ਜਾਣਗੇ ਸ਼ਰਾਦ ਤੇ ਡੈਡੀ ਜੀ ਦੇ ਚਲ ਮੈਂ ਕਰ ਹੀ ਦਿੰਨੀ ਆਂਗੀ ਫੋਨ ਟਾਈਮ ਨਾਲ ਆ ਜੂਗੀ ਕੱਲ ਨੂੰ ਨਾਲ ਲੈ ਮੇਰਾ ਕੰਮ ਤਾਂ ਹੁਣ ਨਿਭੜ ਗਿਆ ਲੈ ਮੈਂ ਹੁਣ ਥੋੜਾ ਜਿਹਾ ਆਰਾਮ ਕਰ ਲਾ ਹਨਾ ਚਲ ਹੈ ਫੋਨ ਕੀਤਾ ਆ ਆ ਬੱ비 ਦਾ ਫੋਨ ਹਲੋ ਸਾਸ਼ਿਕਾ ਭਾਬੀ ਆ ਸਾਸ਼ਿਕਾ ਲਈ ਮੈਂ ਆਨ ਆਫੋਨ ਲਾਇਆ ਸੀਗਾ ਮੈਂ ਤੁਹਾਨੂੰ ਯਾਦ ਕਰਾ ਰਾਂ ਕੱਲ ਨੂੰ ਪਾਪਾ ਜੀ ਦਾ ਸਰਾਦ ਆ ਨਾ ਤੁਸੀਂ ਆ ਜੇ ਰੋਟੀ ਪਾਣੀ ਬਣਾਉਣਾਗਾ ਕੱਲ ਨੂੰ ਨਾਲ ਮੈਨੂੰ ਦੱਸ ਦਿਓ ਵੀ ਕੀ ਬਣਾਉਣਾ ਮੈਨੂੰ ਕੋ ਸਮਝ ਨਹੀਂ ਆਉਂਦਾ ਹੈਗਾ ਹਾਂ ਭਾਬੇ ਠੀਕ ਆ ਕੋਈ ਗੱਲ ਨਹੀਂ ਆਜੂ ਮੈਂ ਕੱਲ ਨੂੰ ਫਿਰ ਟਾਈਮ ਨਾਲ ਤੇ ਆਪਾਂ ਮੈਂ ਉੱਥੇ ਆ ਕੇ ਡਿਸਾਈਡ ਕਰ ਲਾਂਗੇ ਆਪਾਂ ਵੀ ਕੀ ਬਣਾਉਣਾ ਹਾਂ ਹਾਂ ਆ ਜੀ ਹਾਂ ਫਿਰ ਟਾਈਮ ਨਾਲ ਹਾਂ ਚੱਲ ਫਿਰ ਕੋਈ ਨਾ ਠੀਕ ਆ ਓਕੇ ਮੈਂ ਰੱਖ ਦਿੰਦੀ ਹਾਂ ਹਾਂ ਚਲੋ ਦੇ ਨੂੰ ਧੱਕਿਆ ਗਿਆ ਹੁਣ ਮੈਂ ਕਰਦੀ ਆ ਸਾਮਾਨ ਵੀ ਦੇਖ ਲਾਂ ਕੱਲ ਨੂੰ ਜਿਹੜਾ ਬਣਾਉਣਾ ਉਹ ਮਣਾ ਮਟ ਦੇਖਾਂ ਨੇ ਮੰਗਾ ਲੂੰਗੀ ਫਿਰ ਮੈਂ ਚਾਹ ਹਰ ਵੀ ਤੂੰ ਇੱਕ ਗਲਾਸ ਪਾਣੀ ਦਾ ਦੇ ਦੇ ਬੁੱਤ ਮੇਰੇ ਕੋਲ ਨਹੀਂ ਲਿਆ ਕੇ ਦਿੱਤਾ ਜਾਂਦਾ ਹੈਗਾ ਪਾਣੀ ਆਪ ਹੀ ਚੱਕ ਕੇ ਪੀ ਲੋ ਬੈਠਣ ਨੂੰ ਲਿਆ ਕੇ ਦਿਓ ਇਹਨਾਂ ਨੂੰ ਪਾਣੀ ਹੋਰ ਕੰਮ ਬਹੁਤ ਨੇ ਮੈਨੂੰ ਬਹੁਤ ਟਾਈਮ ਹੋ ਗਿਆ ਬਸ ਬੜੀ ਲੇਟ ਆਈ ਆ ਸਤਿ ਸ਼੍ਰੀ ਅਕਾਲ ਮੰਮੀ ਜੀ ਸਤਿ ਸ਼੍ਰੀ ਅਕਾਲ ਬੁੱਤ ਹੋਰ ਕਿਵੇਂ ਠੀਕ ਆ ਬੇਟਾ ਓਹੋ ਭਾਬੀ ਦਾ ਫੋਨ ਆਇਆ ਸੀ ਅੱਛਾ ਹਾਂ ਤੇ ਉਹ ਕਹਿੰਦੀ ਵੀ ਸਰਾਧ ਆ ਪਪਾ ਜੀ ਦਾ ਕੱਲ ਨੂੰ ਵੀ ਤੂੰ ਆ ਜੀ ਤਾਂ ਮੈਂ ਆਈ ਸੀਗੀ ਅੱਛਾ ਹਾਂ ਹੋਰ ਕੀ ਮੰਨ ਰਿਹਾ ਫਿਰ ਅੱਜ ਪਪਾ ਜੀ ਦੇ ਸਰਾਧ ਤੇ ਮੈਨੂੰ ਤਾਂ ਪਤਾ ਨਹੀਂ ਦੀਦੀ ਦੀ ਤੁਸੀਂ ਆ ਵੀ ਗਈ ਹਾਂ ਮੈਂ ਹੁਣੇ ਆਈ ਸੀਗੀ ਅੱਛਾ ਹੋਰ ਕਿਵੇਂ ਆ ਵਧੀਆ ਦੀਦੀ ਹੋਰ ਹੋ ਗਈ ਤੇਰੀ ਤਿਆਰੀ ਸਾਰੀ ਹਾਂਜੀ ਦੀਦੀ ਖੀਰ ਤਾਂ ਮੈਂ ਸਵੇਰੇ ਹੀ ਬਣਾਤੀ ਸੀਗੀ ਦਾਲ ਸਬਜੀ ਬਣਾਉਣੀ ਆ ਉਹ ਤੁਸੀਂ ਦੱਸ ਦਿਓ ਕੀ ਬਣਾਉਣਾਗਾ ਹਰਪ੍ਰੀਤ ਪੁੱਤ ਮੇਰੀ ਬਿਨਾ ਮਿੱਠੇ ਤੋਂ ਖੀਰ ਕੜਤੀ ਸੀਗੀ ਕਿਹੜੀ ਬਿਨਾ ਮਿੱਠੇ ਵਾਲੀ ਖੀਰ ਮੰਮੀ ਤੈਨੂੰ ਪਤਾ ਤਾਂ ਹੈਗਾ ਪੁੱਤ ਵੀ ਮੈਂ ਮਿੱਠੇ ਵਾਲੀ ਖੀਰ ਨਹੀਂ ਖਾਂਦੀ ਇਸ ਕਰਕੇ ਮੇਰੀ ਬਿਨਾ ਮਿੱਠੇ ਤੋਂ ਖੀਰ ਕੜ ਦਾਂਦੀ ਮੈਂ ਨਹੀਂ ਬਣਾਈ ਤੁਹਾਡੇ ਵਾਸਤੇ ਮੰਮੀ ਖੀਰ ਮੈਂ ਪਾਪਾ ਜੀ ਦਾ ਸ਼ਰਾਦ ਵਾਸਤੇ ਖੀਰ ਬਣਾਈ ਹੈਗੀ ਕੱਢ ਦਿਓ ਇਹਦੇ ਵਾਸਤੇ ਫਿੱਕੀ ਖੀਰ